ਇੱਥੇ ਗੋਡੇ, ਮੋਢੇ, ਸਰਵਾਈਕਲ, ਬੈਕ ਪੇਨ, ਮਾਈਗ੍ਰੇਨ ਦਾ ਇਲਾਜ ਅਸੀਂ ਪੁਆਇੰਟ ਮਸਾਜ ਦੇ ਨਾਲ ਕਰਦੇ ਹਾਂ ਜੀ।
ਇੱਥੇ ਫ੍ਰੀ ਦੇ ਵਿੱਚ ਵੀ ਕੁਝ ਚੀਜ਼ਾਂ ਦਾ ਇਲਾਜ ਕੀਤਾ ਜਾਂਦਾ ਹੈ।
ਜਿਸ ਤਰ੍ਹਾਂ ਬਵਾਸੀਰ ਹੋ ਗਈ ਜੀ, ਪੀਲੀਆ ਹੋ ਗਿਆ ਜੀ, ਅੱਖਾਂ ਦਾ ਹੀ ਹੋ ਗਈ, ਕੰਨਾਂ ਦੀ ਕੋਈ ਪ੍ਰੋਬਲਮ ਹੋਵੇ, ਅਸੀਂ ਉਹ ਦਵਾਈ ਫ੍ਰੀ ਦਿੰਦੇ ਹਾਂ ਜੀ।
ਤਕਲੀਫ ਇਹੀ ਸੀਗੀ, ਇੱਥੇ ਦਰਦ ਹੁੰਦੀ ਸੀਗੀ ਰਾਤ ਨੂੰ ਬਹੁਤ ਜ਼ਿਆਦਾ, ਕਈ ਵਾਰੀ ਦਿਨ ਨੂੰ ਵੀ, ਰਾਤ ਨੂੰ ਵੀ। ਜਦੋਂ ਵੀ ਇਹਨਾਂ ਦੇ ਕੋਲ ਆਇਆ, ਹੁਣ ਉਸ ਤੋਂ ਬਾਅਦ ਤਕਰੀਬਨ ਠੀਕ ਆ।
ਬਾਅਦ ਮੈਂ ਗੁਰਦੁਆਰੇ ਜਾ ਕੇ ਅਰਦਾਸ ਕੀਤੀ ਸੀ, ਬਾਬਾ ਜੀ ਮੇਰਾ ਕਾਲਰ ਉਤਾਰੋ, ਮੈਂ ਜਿੰਨੀ ਕੁ ਸੇਵਾ ਲੈ ਸਕਦੇ ਹੋ ਲੈ ਲਓ ਮੇਰੇ ਤੋਂ। ਮੈਂ 15 ਦਿਨ ਇੱਥੇ ਆਈ ਹਾਂ, ਲੇਕਿਨ 15 ਦਿਨਾਂ ਦੇ ਵਿੱਚ ਅੱਜ ਮੈਨੂੰ ਇੱਥੇ 1.75 ਸਾਲ ਹੋ ਗਏ ਆ, ਮੈਂ ਇਹਨਾਂ ਦੇ ਨਾਲ ਸੇਵਾ ਕਰ ਰਹੀ ਹਾਂ ਬਲਕਿ।
ਨੇ ਇੱਕ ਨਾ ਉਹ ਇੱਕ ਦਵਾਈ ਤਿਆਰ ਕੀਤੀ ਹੈ, ਉਹ ਰਾਮਬਾਣ ਔਸ਼ਧੀ ਹੈ। ਉਹਦੇ ਇੱਕ ਅਗਰ ਰਾਤ ਵਾਲੀ ਦਵਾਈ ਅਸੀਂ ਲੈਂਦੇ ਹਾਂ, ਉਹਦੇ ਨਾਲ ਸਾਨੂੰ 80 ਬਿਮਾਰੀਆਂ ਦਾ ਇਲਾਜ ਹੁੰਦਾ ਵਾ। ਔਰ ਪੁਆਇੰਟ ਇਸ ਤਰ੍ਹਾਂ ਨਹੀਂ ਹੈ ਵੀ ਆਪਾਂ ਅਗਲੇ ਨੂੰ ਪੁੱਛ ਲਈਦਾ, ਉਹ ਕਹਿੰਦਾ ਠੀਕ ਹੈ ਜੀ। ਕੋਸ਼ਿਸ਼ ਸਾਡੀ ਹੁੰਦੀ ਹੈ 5-7 ਦਿਨ ਦੇ ਵਿੱਚ ਬੰਦੇ ਨੂੰ ਆਰਾਮ ਲੱਗ ਜਾਵੇ।
ਕੋਈ ਵੀ ਕੰਮ ਕਰਦੀ ਹੁੰਦੀ ਸੀ ਕਿ ਇਹਦੇ ਵਿੱਚ ਆਵਾਜ਼ ਆਉਂਦੀ ਸੀ, ਕੋਈ ਨਾਲ ਚੱਲਦਾ ਹੁੰਦਾ ਸੀ, ਉਹ ਕਹਿੰਦਾ ਸੀ ਇੰਨੀ ਆਵਾਜ਼ ਕਿਸ ਤਰ੍ਹਾਂ ਆ ਰਹੀ ਹੈਗੀ। ਮੈਂ 5 ਦਿਨ ਲਗਾਤਾਰ ਉੱਥੇ ਜਾਂਦੀ ਰਹੀ ਔਰ ਤੁਸੀਂ ਇਹ ਸੋਚੋ ਕਿ ਚੌਥੇ ਦਿਨ ਮੇਰੀ ਉਂਗਲ ਇਸ ਤਰ੍ਹਾਂ ਜਿਹੜੀ ਟਕ ਟਕ ਹੁੰਦੀ ਸੀਗੀ, ਉਹ ਬਿਲਕੁਲ ਬੰਦ ਹੋ ਗਈ ਔਰ ਮੇਰੀ ਤਕਲੀਫ ਜਿਹੜੀ ਸੀ ਠੀਕ ਹੋ ਗਈ।
ਕਾਫੀ ਪ੍ਰੋਬਲਮ ਸੀ, ਮੇਰੇ ਸ਼ੋਲਡਰ 'ਚ ਵੀ ਪੇਨ ਸੀ। ਮੈਂ ਸ਼ੋਲਡਰ ਮੇਰਾ ਬਿਲਕੁਲ ਠੀਕ ਹੈ। ਡਿਸਕ ਪ੍ਰੋਬਲਮ ਸੀ, ਮੈਂ 95% ਕਹਿ ਸਕਦੀ ਹਾਂ ਕਿ ਮੇਰੀ ਡਿਸਕ ਪ੍ਰੋਬਲਮ ਵੀ ਠੀਕ।
ਸੋ ਗੁਰੂ ਨਾਨਕ ਦਵਾਖਾਨਾ ਅਸੀਂ ਅੱਜ ਮੌਜੂਦ ਹਾਂ, ਪੇਸ਼ੈਂਟਸ ਨਾਲ ਵੀ ਗੱਲਬਾਤ ਕਰਾਵਾਂਗੇ, ਸੋ ਸਰ ਨਾਲ ਵੀ ਗੱਲਬਾਤ ਕਰਾਉਂਦੇ ਹਾਂ, ਵੈਦ ਜੀ ਨਾਲ, ਕਿ ਆਖਰ ਕਿੰਨੀ ਦੂਰੋਂ ਦੂਰੋਂ ਇੱਥੇ ਲੋਕ ਆਉਂਦੇ ਨੇ ਤੇ ਕਿਹੜੇ ਕਿਹੜੇ ਚੀਜ਼ਾਂ ਦਾ ਇੱਥੇ ਇਲਾਜ ਕੀਤਾ ਜਾਂਦਾ। ਸੋ ਆਓ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ।
ਜੀ ਸਰ, ਸਭ ਤੋਂ ਪਹਿਲਾਂ ਤੁਸੀਂ ਇਹ ਜ਼ਰੂਰ ਦੱਸ ਕੇ ਜਾਇਓ ਕਿ ਕੀ ਇਲਾਜ ਕੀਤਾ ਜਾਂਦਾ ਇੱਥੇ। ਇੱਕ ਇਲਾਜ ਮੈਂ ਟਰਮ ਯੂਜ਼ ਕਰ ਰਹੀ ਹਾਂ, ਬਟ I think ਇਲਾਜ ਨਹੀਂ, ਸੇਵਾ ਭਾਵਨਾ ਕੀਤੀ ਜਾਂਦੀ ਹੈ। ਕਿੱਦਾਂ ਕੀਤਾ ਜਾਂਦਾ?
ਇੱਥੇ ਗੋਡੇ, ਮੋਢੇ, ਸਰਵਾਈਕਲ, ਬੈਕ ਪੇਨ, ਮਾਈਗ੍ਰੇਨ ਦਾ ਇਲਾਜ ਅਸੀਂ ਪੁਆਇੰਟ ਮਸਾਜ ਦੇ ਨਾਲ ਕਰਦੇ ਹਾਂ ਜੀ।
ਪੁਆਇੰਟ ਮਸਾਜ ਦੇ ਨਾਲ ਜੀ। ਜੇ ਮੈਂ ਸਰ ਗੱਲ ਕਰਾਂ ਕਿ ਤੁਸੀਂ ਫ੍ਰੀ ਕੈਂਪਸ ਵੀ ਲਗਾਉਂਦੇ ਹੋ, ਹੈ ਨਾ, ਤੇ ਤੁਹਾਡੇ ਮਨ ਦੇ ਵਿੱਚ ਕਿਵੇਂ ਆਇਆ ਕਿ ਤੁਸੀਂ ਇਦਾਂ ਕਰਨਾ ਸ਼ੁਰੂ ਕਰਨੀ ਹੈ?
ਸੇਵਾ ਭਾਵਨਾ ਜੀ ਇਹ। ਐਕਚੁਅਲ ਕਈ ਵਾਰੀ ਕੋਈ ਇੱਦਾਂ ਦੀਆਂ ਟ੍ਰੈਜਡੀਆਂ ਹੋ ਜਾਂਦੀਆਂ ਨੇ, ਬੰਦਾ ਦਾ ਮਨ ਟੁੱਟ ਜਾਂਦਾ ਵਾ, ਬੰਦਾ ਕਹਿੰਦਾ ਚਲੋ ਆਪਾਂ ਇੱਧਰ ਸੇਵਾ ਭਾਵਨਾ 'ਚ, ਦੁਨੀਆ 'ਤੇ ਕੁਛ ਹੋਰ ਨਹੀਂ ਹੈ ਵੀ ਸੇਵਾ ਭਾਵਨਾ ਦੇ ਨਾਲ ਹੀ ਇਸ ਵਿਸ਼ੇ ਨੂੰ ਰੱਖ ਕੇ ਅਸੀਂ ਇੱਧਰ ਲਾਈਨ ਦੇ ਨਾਲ ਜੁੜੇ।
ਤੁਹਾਡੇ ਨਾਲ ਕੁਝ ਇਦਾਂ ਦਾ ਹੋਇਆ ਸੀ ਜਿਸ ਤੋਂ ਬਾਅਦ ਤੁਸੀਂ ਸੋਚਿਆ ਕਿ ਤੁਸੀਂ ਸੇਵਾ ਭਾਵਨਾ ਦੇ ਵਿੱਚ ਹੀ ਰਹਿਣਾ?
ਬਿਲਕੁਲ ਜੀ, ਹਾਂਜੀ।
ਤੇ ਕਦੋਂ ਤੋਂ ਤੁਸੀਂ ਸ਼ੁਰੂ ਕੀਤੀ ਇਸ ਇੱਥੇ?
ਮੈਨੂੰ ਇੱਥੇ ਵੈਸੇ ਮੈਨੂੰ 2003 ਦੇ ਵਿੱਚ ਜਿਹੜੇ ਬਾਬਾ ਜੀ ਨੇ ਸਿਖਾਇਆ ਮੈਨੂੰ ਇਹ ਸਾਰਾ ਸਿਸਟਮ, 2003 ਚ ਉਹਨਾਂ ਨੇ ਕਿਹਾ ਸੀ ਵੀ ਮਲਕੀਤ ਸਿੰਘ, ਤੈਨੂੰ ਇਹ ਸਾਰਾ ਕੁਝ ਮੈਂ ਸਿਖਾਉਣਾ। ਬਟ 2020 ਦੇ ਵਿੱਚ ਜਦੋਂ ਕਰੋਨਾ ਟਾਈਮ ਆਇਆ, ਮੈਂ ਉਹਨਾਂ ਨੂੰ ਕਿਹਾ ਸੇਵਾ ਕਰਨੀ ਆ ਆਪਾਂ, ਕਹਿੰਦੇ ਬਿਲਕੁਲ, ਇੱਕ ਸ਼ਰਤ ਦੇ ਉੱਤੇ ਵੀ ਮੇਰੇ ਨਾਲ ਰਹੇਗਾ। ਤੇ ਬਸ ਉਸ ਤੋਂ ਬਾਅਦ ਉਹਨਾਂ ਨਾਲ ਹੀ ਆਪਾਂ ਜੀ। ਅਸੀਂ ਘੱਟੋ ਘੱਟ 38-40 ਵੱਡੇ ਵੱਡੇ ਗੁਰਦੁਆਰਾ ਸਾਹਿਬ 'ਚ ਕੈਂਪ ਲਗਾ ਚੁੱਕੇ ਹਾਂ ਤੇ ਉਸ ਤੋਂ ਇਲਾਵਾ ਹੋਰ ਵੀ ਅਸੀਂ ਸ਼ਾਪ ਦੇ ਉੱਤੇ ਵੀ ਸੇਵਾ ਦੇ ਭਾਵਨਾ ਨਾਲ ਹੀ ਕੰਮ ਕਰਦੇ ਹਾਂ।
ਅੱਛਾ, ਮਤਲਬ ਹੁਣ ਤੁਸੀਂ ਅਗਰ ਸ਼ਾਪ ਤੇ ਕੰਮ ਕਰਦੇ ਹੋ ਇੱਥੇ, ਸੋ ਆਪਣਾ ਐਡਰੈਸ ਵੀ ਜ਼ਰੂਰ ਦੱਸ ਦਿਓ।
ਅਸੀਂ ਇੱਥੇ ਦੁਗਰੀ ਫੇਜ਼ 2 ਜੀ, MIG flat 3511 ਇੱਥੇ ਹੋਈਦਾ ਲੁਧਿਆਣੇ ਜੀ।
ਜੀ ਸਰ, ਕਿੱਦਾਂ ਤੁਸੀਂ ਮਤਲਬ ਇਹ ਕਰਦੇ ਹੋ ਕਿ ਸਿਰਫ ਦਵਾਈ ਦੇ ਨਾਲ ਜਾਂ ਫਿਰ ਇੱਕ ਮਸਾਜ ਦੇ ਨਾਲ, ਪੁਆਇੰਟਸ ਮਸਾਜ ਦੇ ਨਾਲ ਕਿੱਦਾਂ ਠੀਕ ਹੋ ਜਾਂਦੀ ਹੈ ਪ੍ਰੋਬਲਮ?
ਪੁਆਇੰਟ ਮਸਾਜ ਤਾਂ ਜਿਹੜੀ ਕਰਦੇ ਕਰਦੇ ਇੱਕ ਨਾ ਸਾਡੇ ਵੱਲੋਂ ਬਾਬਾ ਜੀ ਨੇ ਸਾਨੂੰ ਜਿਹੜੇ ਗੁਰ ਦਿੱਤਾ ਸੀਗਾ, ਉਹ ਇੱਕ ਦਵਾਈ ਤਿਆਰ ਕੀਤੀ ਹੈ, ਉਹ ਰਾਮਬਾਣ ਔਸ਼ਧੀ ਹੈ।
ਉਹਦੇ ਇੱਕ ਅਗਰ ਰਾਤ ਵਾਲੀ ਦਵਾਈ ਅਸੀਂ ਲੈਂਦੇ ਹਾਂ, ਉਹਦੇ ਨਾਲ ਸਾਨੂੰ 80 ਬਿਮਾਰੀਆਂ ਦਾ ਇਲਾਜ ਹੁੰਦਾ ਵਾ।
ਅੱਛਾ ਜੀ।
ਬਈ ਉਹ ਅਸੀਂ ਰਾਤ ਨੂੰ ਉਹ ਦੇਈ ਦੀ ਹੈ। ਇੱਕ ਲੈਮਨ ਟੀ ਦੇਈ ਦੀ ਹੈ, ਜਿਹਦੇ ਨਾਲ ਕਿਸੇ ਨੂੰ ਮੰਨ ਲਓ ਗੈਸ ਬਣਦੀ ਹੈ, ਐਸਿਡਿਟੀ ਹੁੰਦੀ ਹੈ, ਗੈਸ ਹੁੰਦੀ ਹੈ, ਉਹ ਉਹਦੇ ਲਈ ਦੇਈ ਦੀ ਹੈ। ਦੋ ਚੀਜ਼ਾਂ ਤਾਂ ਇਹ ਦੇਈ ਦੀਆਂ ਨੇ। ਉਸ ਤੋਂ ਇਲਾਵਾ ਅਸੀਂ ਕੋਸ਼ਿਸ਼ ਹੁੰਦੀ ਹੈ ਅਸੀਂ ਦਵਾਈ ਨਾ ਦਈਏ।
ਜੀ, ਤੇ ਇੱਕ ਅਸੀਂ ਇਹ ਵੀ ਸੁਣਿਆ ਕਿ ਇੱਥੇ ਫ੍ਰੀ ਦੇ ਵਿੱਚ ਵੀ ਕੁਝ ਚੀਜ਼ਾਂ ਦਾ ਇਲਾਜ ਕੀਤਾ ਜਾਂਦਾ ਹੈ, ਉਹਦੇ ਬਾਰੇ ਵੀ ਜ਼ਰੂਰ ਜ਼ਿਕਰ ਕਰ ਦਿਓ।
ਜਿਸ ਤਰ੍ਹਾਂ ਬਵਾਸੀਰ ਹੋ ਗਈ ਜੀ, ਪੀਲੀਆ ਹੋ ਗਿਆ ਜੀ, ਅੱਖਾਂ ਦਾ ਹੀ ਹੋ ਗਈ, ਕੰਨਾਂ ਦੀ ਕੋਈ ਪ੍ਰੋਬਲਮ ਹੋਵੇ, ਅਸੀਂ ਉਹ ਦਵਾਈ ਫ੍ਰੀ ਦਿੰਦੇ ਹਾਂ ਜੀ।
ਅੱਛਾ, ਉਹ ਫ੍ਰੀ ਸੇਵਾ ਕੀਤੀ ਜਾਂਦੀ ਹੈ, ਉਹ ਤੁਹਾਡੇ ਕੋਲ ਇੱਥੇ ਆ ਕੇ ਕੋਈ ਵੀ ਲੈ ਸਕਦਾ?
ਕੋਈ ਵੀ ਲੈ ਸਕਦਾ ਜੀ।
ਅੱਛਾ, ਤੇ ਇੱਕ ਚੀਜ਼ ਜ਼ਰੂਰ ਦੱਸਿਓ ਕਿ ਉਹਦੀ ਕੋਈ ਕੰਸਲਟੇਸ਼ਨ ਫੀਸ ਤਾਂ ਨਹੀਂ ਹੈ?
ਨਹੀਂ, ਕੋਈ ਫੀਸ ਨਹੀਂ ਹੈ।
ਕੋਈ ਫੀਸ ਨਹੀਂ ਹੈ। ਤੇ ਜੇ ਤੁਸੀਂ ਕੈਂਪਸ ਲਗਾਉਂਦੇ ਹੋ, ਫ੍ਰੀ ਸੇਵਾ ਭਾਵਨਾ ਨਾਲ ਤੁਸੀਂ ਕੈਂਪ ਲਗਾਉਂਦੇ ਹੋ, ਉਹਦਾ ਕੀ ਸਿਸਟਮ ਹੁੰਦਾ, ਤੁਸੀਂ ਕਿੱਦਾਂ ਲਗਾਉਂਦੇ ਹੋ?
ਉੱਥੇ ਹੀ ਸਾਨੂੰ ਘੱਟੋ ਘੱਟ ਸੰਗਤ ਜਾਂ ਪੇਸ਼ੈਂਟ ਕਹਿ ਲਓ ਆਪਾਂ, ਉਹ ਸਾਨੂੰ 35-40 ਬੰਦੇ ਪੇਸ਼ੈਂਟ ਮਿਲਣੇ ਚਾਹੀਦੇ ਨੇ। ਉੱਥੇ ਅਸੀਂ ਪੁਆਇੰਟ ਮਸਾਜ ਫ੍ਰੀ ਕਰਦੇ ਨੇ, ਕਿਸੇ ਨੂੰ ਦਵਾਈ ਦੀ ਲੋੜ ਆ, ਉਹਦੇ ਅਸੀਂ ਪੇਡ ਪੈਸੇ ਲੈਂਦੇ ਹਾਂ।
ਜੀ, ਸੋ ਮਤਲਬ ਇਹ ਨਹੀਂ ਹੈ ਕਿ ਕਿਸੇ ਨੂੰ ਜ਼ਬਰਦਸਤੀ ਦਵਾਈ ਦਿੱਤੀ ਜਾਂਦੀ ਹੈ, ਮਤਲਬ ਜਿਹਦੀ ਮਸਾਜ ਨਾਲ ਪ੍ਰੋਬਲਮ ਠੀਕ ਹੁੰਦੀ ਹੈ, ਉਹਨੂੰ ਕੋਈ ਦਵਾਈ ਨਹੀਂ ਦਿੱਤੀ ਜਾਂਦੀ।
ਜੇ ਜ਼ਬਰਦਸਤੀ ਕਰਨੀ, ਫਿਰ ਇਹ ਕੰਮ ਹੀ ਕਾਹਨੂੰ ਚੁਣਨਾ ਸੀ? ਫਿਰ ਆਪਾਂ ਹੋਰ ਕੋਈ ਕੰਮ ਬਥੇਰੇ ਸੀਗੇ।
ਜੀ।
ਹਾਂ, ਇਸ ਲਈ ਅਸੀਂ ਸੇਵਾ ਭਾਵਨਾ ਦੇ ਨਾਲ ਹੀ ਕੰਮ ਕਰਦੇ ਹਾਂ।
ਸੋ ਜੇ ਕਿਸੇ ਨੇ ਆ ਕੇ ਇੱਥੇ ਆਪਣੀ ਪ੍ਰੋਬਲਮ ਦਿਖਾਣੀ ਹੋਵੇ ਤੇ ਕਿੱਥੋਂ ਕਿੱਥੋਂ ਤੁਹਾਡੇ ਕੋਲ ਲੋਕ ਆਉਂਦੇ ਨੇ ਤੇ ਕਿਹੜੀਆਂ ਕਿਹੜੀਆਂ ਪ੍ਰੋਬਲਮਸ ਠੀਕ ਹੁੰਦੀਆਂ ਨੇ?
ਸਾਡੇ ਕੋਲੇ ਦਸੂਹਾ, ਮੁਕੇਰੀਆਂ, ਇੱਧਰ ਮੁੱਲਾਪੁਰ ਸਾਹਿਬ, ਮੁੱਲਾਪੁਰ ਤੋਂ, ਹੋਰ ਅਨੰਦਪੁਰ ਸਾਹਿਬ ਤੋਂ, ਅੰਮ੍ਰਿਤਸਰ ਤੋਂ, ਜਲੰਧਰ ਤੋਂ, ਆਸਟ੍ਰੇਲੀਆ ਤੋਂ, ਕੈਨੇਡਾ ਤੋਂ, ਕਲਕੱਤੇ ਤੋਂ ਵੀ ਮੇਰੇ ਕੋਲ ਪੇਸ਼ੈਂਟ ਰੈਗੂਲਰ ਆ ਕੇ ਇਲਾਜ ਕਰਾ ਕੇ ਜਾ ਚੁੱਕੇ ਜੀ।
ਅੱਛਾ ਜੀ, ਤੇ ਕਿਹੜੀਆਂ ਕਿਹੜੀਆਂ ਪ੍ਰੋਬਲਮਸ ਜ਼ਿਆਦਾਤਰ ਲੋਕ ਲੈ ਕੇ ਆਉਂਦੇ ਨੇ?
ਜ਼ਿਆਦਾ ਮਾਈਗ੍ਰੇਨ ਹੁੰਦੀ ਹੈ ਜੀ। ਸਰਵਾਈਕਲ ਹੋ ਗਿਆ, ਬੈਕ ਪੇਨ ਹੋ ਗਈ। ਜ਼ਿਆਦਾ ਮੇਰੇ ਕੋਲ ਟੀਚਰ ਹੋ ਗਏ, ਮੈਨੇਜਰ ਹੋ ਗਏ, ਜ਼ਿਆਦਾ ਆਉਂਦੇ ਨੇ।
ਅੱਛਾ, ਇਹ ਜ਼ਿਆਦਾ ਆਉਂਦੇ ਨੇ।
ਜ਼ਿਆਦਾ।
ਜਿਨ੍ਹਾਂ ਨੂੰ ਮਤਲਬ ਬੈਕ ਦੇ ਵਿੱਚ ਜਾਂ ਡਿਸਕ ਦੀ ਜਾਂ ਕੋਈ ਚੀਜ਼ ਇਦਾਂ ਦੀ ਪ੍ਰੋਬਲਮ।
ਹਾਂਜੀ, ਉਹ ਜ਼ਿਆਦਾ ਆਪਾਂ ਜ਼ਿਆਦਾ ਇੱਕ ਟਾਈਮ 'ਚ ਸਥਿਤੀ 'ਚ ਬੈਠੇ ਰਹਿੰਦੇ ਹਾਂ, ਆਪਾਂ ਨੂੰ ਸਰਵਾਈਕਲ ਤੇ ਬੈਕ ਪੇਨ ਆਣੀ ਆਣੀ ਹੈ ਜੀ।
ਜੀ, ਸੋ ਕੀ ਕੰਸਲਟੇਸ਼ਨ ਤੁਹਾਡੇ ਚਾਰजेस ਰਹਿੰਦੇ ਨੇ ਜਦੋਂ ਕੋਈ ਪੇਸ਼ੈਂਟ ਇੱਥੇ ਆਉਂਦਾ?
ਜਦੋਂ ਕੋਈ ਪਹਿਲੀ ਵਾਰੀ ਪੇਸ਼ੈਂਟ ਆਉਂਦਾ, ਉਹ ਤੋਂ ਅਸੀਂ ਪੁਆਇੰਟ ਮਸਾਜ ਦੇ 300 ਲੈਂਦੇ ਹਾਂ, ਵੈਸੇ ਅਸੀਂ 200 ਰੁਪਏ ਲੈਂਦੇ ਹਾਂ।
ਵੈਸੇ 200 ਰੁਪਏ। ਰੈਗੂਲਰ ਜੇ ਕਿਸੇ ਨੇ ਆਣਾ, ਤੁਸੀਂ 5 ਦਿਨ ਬੁਲਾਣਾ ਕਿਸੇ ਨੂੰ ਜਾਂ 10 ਦਿਨ ਬੁਲਾਣਾ, ਉਹ ਤੁਸੀਂ ਦੱਸਦੇ ਹੋ?
ਉਹ ਅਸੀਂ ਹਾਂਜੀ, ਉਹ 200 ਰੁਪਏ ਲਈਦਾ ਜੀ। ਔਰ ਪੁਆਇੰਟ ਇਸ ਤਰ੍ਹਾਂ ਨਹੀਂ ਹੈ ਵੀ ਆਪਾਂ ਅਗਲੇ ਨੂੰ ਜੇ ਆਰਾਮ ਮਿਲ ਗਿਆ ਉਹਨੂੰ 5-7 ਦਿਨ ਚ, ਉਹਨੂੰ ਕਹੀਦਾ ਠੀਕ ਹੈ ਜੀ, ਪੁੱਛ ਲਈਦਾ, ਉਹ ਕਹਿੰਦਾ ਠੀਕ ਹੈ ਜੀ। ਕੋਸ਼ਿਸ਼ ਸਾਡੀ ਹੁੰਦੀ ਹੈ 5-7 ਦਿਨ ਦੇ ਵਿੱਚ ਬੰਦੇ ਨੂੰ ਆਰਾਮ ਲੱਗ ਜਾਵੇ, ਉਹ ਕਹਿੰਦਾ ਠੀਕ ਹੈ ਜੀ। ਹੁਣ ਅਸੀਂ
ਇੱਕ ਵਾਰ ਫਿਰ ਤੋਂ ਪ੍ਰੋਬਲਮਸ ਦਾ ਜ਼ਿਕਰ ਕਰ ਦਿਓ, ਜਿਹੜੀਆਂ ਪ੍ਰੋਬਲਮਸ ਇੱਥੇ ਠੀਕ ਹੁੰਦੀਆਂ ਨੇ, ਤਾਂ ਕਿ ਲੋਕ ਆ ਸਕਣ।
ਇੱਥੇ ਗੋਡੇ, ਮੋਢੇ, ਸਰਵਾਈਕਲ, ਮਾਈਗ੍ਰੇਨ, ਬੈਕ ਪੇਨ ਦਾ ਇਲਾਜ ਤਸੱਲੀ ਬਖਸ਼ ਕੀਤਾ ਜਾਂਦਾ ਜੀ।
ਤਸੱਲੀ ਬਖਸ਼ ਕੀਤਾ ਜਾਂਦਾ ਹੈ ਤੇ ਫ੍ਰੀ ਸੇਵਾ ਵੀ ਕੀਤੀ ਜਾਂਦੀ ਹੈ। ਫ੍ਰੀ ਸੇਵਾ ਬਾਰੇ ਵੀ ਆਪਾਂ ਇੱਕ ਵਾਰ ਫਿਰ ਤੋਂ ਸਰ ਤੋਂ ਪੁੱਛ ਲੈਂਦੇ ਹਾਂ, ਕਿਹੜੀਆਂ ਚਾਰ ਚੀਜ਼ਾਂ ਦੀ ਫ੍ਰੀ ਸੇਵਾ ਕੀਤੀ ਜਾਂਦੀ ਹੈ ਜੀ?
ਇੱਥੇ ਬਵਾਸੀਰ ਦੀ, ਪੀਲੀਏ ਦੀ, ਅੱਖਾਂ ਦੀ ਤੇ ਕੰਨਾਂ ਦੀ ਇਹ ਦਵਾਈ ਫ੍ਰੀ ਦਿੱਤੀ ਹੈ। ਕੋਈ ਲੋੜਵੰਦ ਹੋਵੇ, ਅਸੀਂ ਵੈਸੇ ਵੀ ਦਵਾਈ ਫ੍ਰੀ ਦੇ ਦਈਦੀ ਹੈ।
ਅੱਛਾ ਜੀ।
ਸੇਵਾ ਕਰ ਦਈਦੀ ਹੈ।
ਸੋ ਇੱਕ ਹੋਰ ਪੇਸ਼ੈਂਟ ਵੀ ਕਹਿ ਸਕਦੇ ਹੋ ਤੇ ਹੁਣ ਸੇਵਾ ਦੇ ਵਿੱਚ ਵੀ ਲੱਗੇ ਹੋਏ ਨੇ ਮੈਮ। ਸੋ ਇਹਨਾਂ ਨੂੰ ਵੀ ਕੀ ਤਕਲੀਫ ਸੀ, ਆਪਾਂ ਇਹਨਾਂ ਤੋਂ ਵੀ ਜਾਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਸਰਵਾਈਕਲ ਹੋ ਗਈ ਸੀ, ਬਟ ਮੈਨੂੰ ਪਤਾ ਨਹੀਂ ਸੀ ਮੈਨੂੰ ਸਰਵਾਈਕਲ ਹੋ ਰਹੀ ਹੈ ਔਰ ਇੰਨੀ ਕੁ ਜ਼ਿਆਦਾ ਹੋ ਗਈ ਸੀ ਕਿ ਮੈਂ 15 ਦਿਨ ਸੋ ਕੇ ਨਹੀਂ ਦੇਖਿਆ। ਮੈਂ ਸਰਾਣੇ ਰੱਖ ਕੇ, ਢੋਅ ਲਾ ਕੇ ਸਾਰਾ ਰਾਤ ਬੈਠੀ ਰਹਿੰਦੀ ਸੀ। ਔਰ ਮੈਂ ਤਿੰਨ ਡਾਕਟਰਸ ਨੂੰ ਦਿਖਾਇਆ, ਫਿਜ਼ੀਓਥੈਰੇਪੀ ਵੀ ਕਰਾਈ, ਇੱਕ ਇੱਥੇ ਦੁੱਗਰੀ ਵਿੱਚ ਹੋਰ ਹੈਗੇ, ਉਹਨਾਂ ਕੋਲ ਗਈ, ਪਰ ਮੇਰੇ ਵੱਧਦੀ ਗਈ ਪ੍ਰੋਬਲਮ, ਇੰਨੀ ਕੁ ਵੱਧ ਗਈ ਕਿ ਨਾ ਮੈਂ ਸੋ ਸਕਦੀ ਸੀ ਤੇ ਨਾ ਮੈਂ ਬੈਠ ਪਾ ਰਹੀ ਸੀ। ਇੰਨੀ ਕੁ ਸਵੈਲਿੰਗ ਨੈਕ ਕੋਲ, ਬੈਕ ਤੇ।
ਫਿਰ ਕਿਸੇ ਨੇ ਮੈਨੂੰ ਇੱਥੇ ਦੱਸਿਆ ਕਿ ਤੁਸੀਂ ਉੱਥੇ ਜਾ ਕੇ ਆਓ। ਪਹਿਲੇ ਤੇ ਮੈਂ ਇੱਕ ਦੋ ਦਿਨ ਨਹੀਂ, ਕੋਈ ਗੱਲ ਨਹੀਂ, ਮੈਂ ਜਦੋਂ ਦਿਖਾ ਲਿਆ, ਡਾਕਟਰ ਕਹਿੰਦਾ ਕਾਲਰ ਉਤਰਨਾ ਨਹੀਂ। ਫਿਰ ਮੈਂ ਨਹੀਂ, ਮੈਨੂੰ ਕਾਲਰ ਲੱਗਾ, ਡਾਕਟਰ ਨੇ ਕਿਹਾ ਸੀ ਸਾਰੀ ਉਮਰ ਤੁਸੀਂ ਕਾਲਰ ਨਹੀਂ ਉਤਾਰਨਾ, ਜੇ ਤੁਸੀਂ ਕਾਲਰ ਉਤਾਰੋਗੇ, medicine ਖਾਓਗੇ ਤਾਂ ਠੀਕ ਰਹੋਗੇ, ਤੇ ਨਹੀਂ ਤੇ ਤੁਸੀਂ ਬਸ ਬਿਮਾਰ ਹੀ ਰਹੋਗੇ।
ਅੱਛਾ, ਕਾਲਰ ਵੀ ਸੀ। ਅੱਛਾ।
ਤੇ ਮੈਂ ਬਹੁਤ ਪਰੇਸ਼ਾਨ, ਮੈਂ ਗੁਰਦੁਆਰੇ ਮੱਥਾ ਟੇਕਿਆ। ਫਿਰ ਇਹ ਮੱਥਾ ਟੇਕਣ ਕੇ ਅਰਦਾਸ ਕੀਤੀ ਕਿ ਨੈਕਸਟ ਡੇ ਮੈਨੂੰ ਕਿਸੇ ਨੇ ਕਿਹਾ ਕਿ ਤੁਸੀਂ ਉੱਥੇ ਜਾ ਕੇ ਆਓ। ਚਲੋ ਮੈਂ ਆ ਗਈ ਤੇ ਜਦੋਂ ਮੈਂ ਅੰਦਰ ਐਂਟਰ ਕੀਤਾ, ਪਹਿਲੇ ਤੇ ਮੈਨੂੰ ਸੱਚੀ ਕਹਿ ਰਹੀ ਹਾਂ, ਮੈਨੂੰ ਪੋਜ਼ਿਟਿਵ ਵਾਈਬਸ ਆਈਆਂ ਸਾਰਿਆਂ ਵੱਲੋਂ।
ਓਕੇ।
ਫਿਰ ਮੈਂ ਜਦੋਂ ਥੋੜ੍ਹਾ ਅੰਦਰ ਰੂਮ ਦੇ ਵਿੱਚ ਐਂਟਰ ਕੀਤਾ ਤੇ ਮੇਰੇ ਜਾਣ ਪਹਿਚਾਣ ਦੇ ਤਿੰਨ ਚਾਰ ਜਾਣੇ ਬੈਠੇ ਹੋਏ ਸੀ।
ਹੂੰ।
ਫਿਰ ਮੈਂ ਕਿਹਾ, ਜਸਪ੍ਰੀਤ, ਤੂੰ ਠੀਕ ਜਗ੍ਹਾ 'ਤੇ ਆਈ ਹੈ।
ਜੀ।
ਫਿਰ ਉਸ ਤੋਂ ਬਾਅਦ ਮੈਂ ਇੱਕ ਦੋ ਦਿਨ ਆਈ ਹਾਂ, ਬਟ ਇੱਕ ਦੋ ਦਿਨ, ਤਿੰਨ ਦਿਨ ਤੇ ਬਹੁਤ ਪ੍ਰੋਬਲਮ ਆਈ ਮੈਨੂੰ। ਪਰ ਮੈਨੂੰ ਇੱਥੋਂ ਵੀਰ ਜੀ ਨੇ, ਬਾਬਾ ਜੀ ਨੇ ਇਹ ਕਹਿ ਦਿੱਤਾ ਕਿ ਤੂੰ ਹੁਣ ਕਾਲਰ ਲਗਾ ਕੇ ਨਹੀਂ ਆਉਣਾ।
ਅੱਛਾ।
ਤੇ ਮੈਂ ਕਹਿੰਦੀ ਸੀ ਮੈਨੂੰ ਤਾਂ ਡਾਕਟਰ ਨੇ ਕਿਹਾ ਤੇ ਕਾਲਰ ਉਤਾਰਨਾ ਨਹੀਂ ਹੈ। ਕਹਿੰਦੇ ਤੂੰ ਲਗਾ ਕੇ ਨਹੀਂ ਆਉਣਾ ਬਸ।
ਹੂੰ।
ਤੇ ਪਰ ਮੈਂ ਚਲੋ ਨਹੀਂ ਉਤਾਰੇ, ਉਤਾਰ ਕੇ ਆਈ ਤੇ ਲਗਾ ਕੇ ਨਹੀਂ ਆਈ। ਜਦੋਂ ਮੈਂ ਹੌਲੀ ਹੌਲੀ ਤੀਜੇ ਦਿਨ ਆਈ ਤੇ ਪਹਿਲਾਂ ਤਾਂ ਮੈਂ ਕਿਹਾ ਨਹੀਂ ਆਉਣਾ, ਮੈਨੂੰ ਦਰਦ ਕਰਦੇ ਹੋ ਬਹੁਤ।
ਹੂੰ।
ਫਿਰ ਉਹਨਾਂ ਨੇ ਮੈਨੂੰ ਇੱਕ ਸਵਾਲ ਕੀਤਾ, ਤੂੰ ਠੀਕ ਹੋਣਾ ਹੈ?
ਅੱਛਾ।
ਮੈਂ ਕਿਹਾ ਹਾਂਜੀ। ਤੇ ਕਹਿੰਦੇ ਫਿਰ ਤੂੰ ਆਉਣਾ ਹੀ ਆਉਣਾ।
ਅੱਛਾ, ਮਤਲਬ ਲੋਕ ਜਿਹੜੇ ਆਉਂਦੇ ਕਈ ਦਰਦ ਕਰਕੇ ਸ਼ਾਇਦ ਤੀਸਰੇ ਚੌਥੇ ਦਿਨ ਨਾ ਆਉਂਦੇ, ਬਟ ਤੁਸੀਂ ਇਹੀ ਕਹਿਣਾ ਚਾਹੋਗੇ ਕਿ ਇੱਕ ਵਾਰ ਦਰਦ ਹੁੰਦੀ ਹੈ, ਬਾਅਦ ਚੋਂ ਠੀਕ ਹੋ ਸਕਦਾ ਬੰਦਾ?
ਛੱਡ ਦਿੰਦੇ ਆ। ਹਾਂ, 4-5 ਦਿਨ ਤੇ ਦਰਦ ਹੁੰਦੀ ਹੈ, ਹੌਲੀ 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 ਤੁਸੀਂ ਠੀਕ ਹੁੰਦੇ ਜਾਂਦੇ ਹੋ। ਮੈਂ 15 ਦਿਨ ਇੱਥੇ ਆਈ ਹਾਂ, ਲੇਕਿਨ 15 ਦਿਨਾਂ ਦੇ ਵਿੱਚ ਅੱਜ ਮੈਨੂੰ ਇੱਥੇ 1.75 ਸਾਲ ਹੋ ਗਏ ਹੈ, ਮੈਂ ਇਹਨਾਂ ਦੇ ਨਾਲ ਸੇਵਾ ਕਰ ਰਹੀ ਹਾਂ। ਬਲਕਿ ਮੈਂ ਖੁਦ ਬੈਂਕਰ ਰਹੀ ਹਾਂ, ਬੈਂਕ DCB bank 'ਚ ਮੈਂ ਜੌਬ ਕਰਦੀ ਸੀ।
ਹੂੰ ਜੀ।
ਪਰ ਇੱਥੇ ਜਦੋਂ ਇੱਕ ਮਹੀਨੇ ਬਾਅਦ ਮੈਂ ਇੱਥੇ ਕਾਲ ਕੀਤੀ ਤੇ ਇਹਨਾਂ ਨੂੰ ਪੁੱਛਿਆ ਕਿ ਮੈਂ ਸੇਵਾ ਕਰ ਸਕਦੀ ਹਾਂ।
ਹੂੰ।
ਕਹਿੰਦੇ ਇੱਥੇ ਪੁੱਛ ਕੇ ਜਾਂਦੇ ਆ, ਕੋਈ ਕਰਦਾ ਨਹੀਂ। ਮੈਂ ਕਹਿੰਦਾ ਮੈਂ ਸੇਵਾ ਕਰਨਾ ਚਾਹੁੰਦੀ ਹਾਂ, because ਮੈਂ ਗੁਰਦੁਆਰੇ ਜਾ ਕੇ ਅਰਦਾਸ ਕੀਤੀ ਸੀ, ਬਾਬਾ ਜੀ ਮੇਰਾ ਕਾਲਰ ਉਤਾਰੋ, ਮੈਂ ਜਿੰਨੀ ਕੁ ਸੇਵਾ ਲੈ ਸਕਦੇ ਹੋ ਲੈ ਲਓ ਮੇਰੇ ਤੋਂ।
ਅੱਛਾ।
ਤੇ ਅੱਜ ਮੈਨੂੰ 2.5 ਸਾਲ ਇੱਥੇ ਹੋ ਗਏ, ਮੈਂ ਨਾਲ ਉਹਨਾਂ ਦੇ ਸੇਵਾ ਕਰ ਰਹੀ ਹਾਂ।
ਅੱਛਾ ਜੀ। ਬਹੁਤ ਵਧੀਆ ਲੱਗਦਾ ਹੈ ਜਦੋਂ ਤੁਸੀਂ ਸੇਵਾ ਕਰ ਰਹੇ ਹੋ ਤਾਂ ਹੋਰ ਲੋਕ ਵੀ ਤੁਹਾਡੇ ਨਾਲ ਜੁੜਨਗੇ ਇੱਥੇ ਆ ਕੇ। ਬਟ ਤੁਸੀਂ ਇੱਕ ਫ੍ਰੀ ਕੈਂਪਸ ਵੀ ਤੁਸੀਂ ਇੱਥੋਂ ਲਗਾਉਂਦੇ ਹੋ, ਤੁਸੀਂ ਉਹ ਵੀ ਉਹਦੇ ਬਾਰੇ ਵੀ ਜ਼ਰੂਰ ਥੋੜ੍ਹਾ ਜਿਹਾ ਦੱਸੋ।
ਬਿਲਕੁਲ ਜੀ, ਬਿਲਕੁਲ। ਹੁਣ ਅਸੀਂ ਗੁਰਦੁਆਰਿਆਂ ਦੇ ਵਿੱਚ ਜਿੱਥੇ ਵੀ ਉਹ ਚਾਹੁੰਦੇ ਹੈ ਕਿ ਲੋਕਾਂ ਨੂੰ ਪਤਾ ਲੱਗੇ ਜਾਂ ਲੋਕ ਜਿਹੜੀ ਸੇਵਾ ਲੈ ਸਕਦੇ ਹੈ, ਉਠਾ ਸਕਦੇ ਫਾਇਦਾ, ਉਹ ਗੁਰਦੁਆਰੇ ਸਾਨੂੰ ਦੱਸਦੇ ਹੈ ਕਿ ਤੁਸੀਂ ਇੱਥੇ ਆ ਕੇ ਸਾਡੀ ਸੇਵਾ ਕਰੋ। ਫਿਰ ਅਸੀਂ ਫ੍ਰੀ ਕੈਂਪ ਲਗਾਉਂਦੇ ਹਾਂ, ਲੇਕਿਨ ਸਿਰਫ medicine ਦੇ ਪੈਸੇ ਲਈਦੇ ਆ, ਉਹ ਵੀ ਜਿਹੜੀ ਜ਼ਰੂਰਤ ਹੈ ਉਹਨੂੰ ਤਾਂ ਦੇਈਦੇ, ਅਦਰਵਾਈਜ਼ ਨਹੀਂ।
ਹੂੰ। ਜੀ, ਮਤਲਬ ਦਵਾਈਆਂ ਆਯੁਰਵੈਦਿਕ ਹੁੰਦੀਆਂ?
ਸਾਰੀਆਂ ਆਯੁਰਵੈਦਿਕ, ਕੁਝ ਵੀ ਐਸਾ ਨਹੀਂ ਹੈ ਕਿ ਜਿਹੜਾ ਤੁਹਾਨੂੰ ਬਾਹਰੋਂ ਪਰਚੇਜ਼ ਕਰਕੇ ਦਿੱਤਾ ਜਾਂਦਾ ਹੈ।
ਹੂੰ।
ਕੋਈ ਵੀ ਤੁਸੀਂ ਟੈਸਟ ਕਰ ਲਓ, ਕੁਝ ਵੀ ਹੈ, ਕਿਸੇ ਵੀ ਦਵਾਈ ਦਾ ਇੱਥੇ ਨੁਕਸਾਨ ਨਹੀਂ ਹੈ, ਠੀਕ ਹੈ।
ਹੂੰ।
ਔਰ ਬਲਕਿ ਜਿਹੜੀ ਚੀਜ਼ ਦਿੱਤੀ ਜਾਂਦੀ ਹੈ ਉਹ ਤਾਂ ਦਿੱਤੀ ਜਾਂਦੀ ਹੈ ਕਿ ਜੇ ਉਹਦਾ ਤੁਹਾਨੂੰ ਫਾਇਦਾ ਹੈ, ਅਦਰਵਾਈਜ਼ ਥੋਪਿਆ ਨਹੀਂ ਜਾਂਦਾ ਕਿ ਆਹ ਲਓ ਜੀ, ਲਓ ਜੀ, ਨਹੀਂ, ਇੱਦਾਂ ਨਹੀਂ।
ਅੱਛਾ, ਮਤਲਬ ਕੋਈ ਵੀ ਦਵਾਈ ਜ਼ਬਰਦਸਤੀ ਨਹੀਂ ਦਿੱਤੀ ਜਾਂਦੀ ਹੈ।
ਨਹੀਂ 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 ਨਹੀਂ, ਜਿਹੜੀ ਚੀਜ਼ ਦਾ ਫਾਇਦਾ ਹੈ ਤਾਂ ਹੀ ਦਿੱਤੀ ਜਾਂਦੀ ਹੈ।
ਬਿਲਕੁਲ ਬਿਲਕੁਲ। ਅੱਛਾ, ਤੁਹਾਡੇ ਕੋਲ ਤੁਹਾਡੇ ਕੋਲ ਇੱਥੇ ਕਿਹੜੇ ਕਿਹੜੇ ਤਰ੍ਹਾਂ ਦੇ ਪੇਸ਼ੈਂਟਸ ਆਉਂਦੇ ਆ, ਕੀ ਕੀ ਪ੍ਰੋਬਲਮਸ ਲੈ ਕੇ ਆਉਂਦੇ ਆ?
ਜ਼ਿਆਦਾਤਰ ਸਰਵਾਈਕਲ ਦੇ, ਅਗਰ 100 ਵਿੱਚ ਕਾਊਂਟ ਕਰੋ ਤਾਂ 90% ਲੋਕਾਂ ਨੂੰ ਸਰਵਾਈਕਲ ਹੈ, ਉਹ ਆਉਂਦੇ ਹੈ। ਸ਼ੂਗਰ ਦੇ ਆਉਂਦੇ ਹੈ, ਜਿਨ੍ਹਾਂ ਨੂੰ ਬੈਕ ਪੇਨ ਹੈ, ਟੀਚਰਸ ਹੋ ਗਏ, ਬੈਂਕਰਸ ਹੋ ਗਏ, ਜਿਨ੍ਹਾਂ ਨੂੰ ਨੀਜ਼ ਪੇਨ ਜ਼ਿਆਦਾ ਹੋ ਰਹੀ ਹੈ, ਅੱਡੀ ਦੇ ਵਿੱਚ ਪੇਨ ਆ ਰਹੀ ਹੈ, ਲੱਕ ਦਰਦ ਬਹੁਤ ਜ਼ਿਆਦਾ ਰਹਿੰਦੇ, ਉਹ ਜ਼ਿਆਦਾ ਆਉਂਦੇ ਸਾਡੇ ਕੋਲ।
ਮਤਲਬ ਵੈਸੇ ਇੱਥੇ ਕਿਹੜੀ ਕਿਹੜੀ ਚੀਜ਼ ਦਾ treatment ਹੁੰਦਾ?
ਮੋਸਟਲੀ ਸਾਰੀਆਂ ਚੀਜ਼ਾਂ ਦਾ treatment ਹੁੰਦਾ, ਬਸ ਇਹ ਕਿ ਪੁਆਇੰਟ ਮਸਾਜ ਨਾਲ ਕੀਤਾ ਜਾਂਦਾ। ਪੇਸ਼ੈਂਸ ਰੱਖ ਕੇ ਆਓ, ਮੈਂ ਸਾਰਿਆਂ ਨੂੰ ਇਹ ਕਹਾਂਗੀ। ਇਹ ਨਹੀਂ ਕਿ ਤੁਸੀਂ 2-3 ਦਿਨ ਕਰਵਾਏ, ਨਹੀਂ ਜੀ ਅਸੀਂ ਹੁਣ ਠੀਕ ਹੋ ਗਏ ਤੇ ਅਸੀਂ ਨਹੀਂ ਆਣਾ। ਜਦ ਤੱਕ ਉਹ ਚੀਜ਼ ਜੜੋਂ ਨਹੀਂ ਨਿਕਲਦੀ ਪੁਆਇੰਟ ਮਸਾਜ ਨਾਲ, ਐਕੂਪ੍ਰੈਸ਼ਰ ਪੁਆਇੰਟ ਨਾਲ, ਜਦ ਤੱਕ ਉਹ ਪ੍ਰੋਪਰ ਨਹੀਂ ਨਿਕਲਦੀ, ਤਦ ਤੱਕ ਤੁਸੀਂ ਰੁਕੋ ਨਾ।
ਮਤਲਬ ਜਿੰਨੇ ਦਿਨ ਇੱਥੇ ਰੈਕਮੈਂਡ ਕੀਤਾ ਜਾਂਦਾ, ਉਨੇ ਦਿਨ ਆਉਣਾ ਚਾਹੀਦਾ ਹੈ।
ਐਟਲੀਸਟ ਹਫਤਾ, 10 ਦਿਨ, 15 ਦਿਨ ਲੱਗ ਜਾਂਦੇ ਆ। ਅਗਰ ਅਸੀਂ ਕਹਿੰਦੇ ਹਾਂ ਅਸੀਂ 2-3 ਦਿਨ ਚ ਠੀਕ ਹੋ ਜਾਵਾਂਗੇ ਤੇ ਕੋਈ ਗੱਲ ਨਹੀਂ, ਅਸੀਂ ਆ ਗਏ ਹਾਂ, ਬਹੁਤ ਹੈ, ਨਹੀਂ, 2-3 ਦਿਨ ਵਿੱਚ ਤੁਸੀਂ ਥੋੜੇ ਰਿਲੀਫ ਮਹਿਸੂਸ ਕਰੋਗੇ, 5 ਦਿਨ ਚ ਰਿਲੀਫ, ਪਰ ਉਸ ਤੋਂ ਬਾਅਦ ਫਿਰ ਸ਼ੁਰੂ ਹੋ ਜਾਏਗੀ, ਕੀ ਫਾਇਦਾ? ਹੁਣ ਮੈਂ 15 ਦਿਨ ਕਰਵਾਉਣ ਤੋਂ ਬਾਅਦ ਮੈਨੂੰ 2 ਸਾਲ ਕੋਈ ਪ੍ਰੋਬਲਮ ਨਹੀਂ ਆਈ। ਜੇ ਮੈਨੂੰ ਕਿਸੇ ਵੇਲੇ ਲੱਗਦਾ ਮੈਂ 1-2 ਦਿਨ ਕਰਵਾ ਲੈਣੀ, ਫਿਰ ਠੀਕ ਹੈ।
ਠੀਕ ਹੈ।
ਇਸ ਕਰਕੇ ਲਗਾਤਾਰ ਕਰਵਾਓ।
ਸੋ ਹੋਰ ਵੀ ਮੈਮ ਹੈਗੇ ਨੇ ਇੱਥੇ, ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ, ਆਖਿਰ ਉਹਨਾਂ ਨੂੰ ਕੀ ਪ੍ਰੋਬਲਮ ਸੀ। ਮੈਮ, ਕੀ ਪ੍ਰੋਬਲਮ ਸੀ ਤੁਹਾਨੂੰ?
ਮੈਮ, ਮੇਰੀ ਇਹ ਜਿਹੜੀ ਉਂਗਲ ਸੀਗੀ, ਇਸ ਤਰ੍ਹਾਂ ਸਟਕ ਹੋ ਜਾਂਦੀ ਹੁੰਦੀ ਸੀਗੀ। ਇੰਨੀ ਪ੍ਰੋਬਲਮ ਸੀਗੀ ਕਿ ਮੈਂ ਕੁਝ ਵੀ ਝਾੜੂ ਲਗਾਉਣਾ, ਆਟਾ ਗੁੰਨਣਾ ਤੇ ਕੋਈ ਵੀ ਕੰਮ ਕਰਦੀ ਹੁੰਦੀ ਸੀਗੀ, ਇਹਦੇ ਵਿੱਚ ਆਵਾਜ਼ ਆਉਂਦੀ ਸੀ। ਕੋਈ ਨਾਲ ਚੱਲਦਾ ਹੁੰਦਾ ਸੀ, ਉਹ ਕਹਿੰਦਾ ਸੀ ਇੰਨੀ ਆਵਾਜ਼ ਕਿਸ ਤਰ੍ਹਾਂ ਆ ਰਹੀ ਹੈਗੀ ਹੈ। ਮੈਂ ਬਹੁਤ ਲਗਭਗ 2 ਮੰਥ ਮੈਂ ਫਿਜ਼ੀਓਥੈਰੇਪੀ ਵੀ ਕਰਾਈ ਔਰ ਕਈ ਜਗ੍ਹਾ ਤੇ ਮੈਂ ਦਿਖਾਇਆ, ਇਹਦੀ ਸਕੈਨਿੰਗ ਵਗੈਰਾ ਵੀ ਕਰਾਈ ਤੇ ਫਿਰ ਡਾਕਟਰਸ ਕਹਿੰਦੇ ਕਿ ਇਹਦੀ ਕੋਈ ਜਿਹੜੀ ਨਸ ਹੈਗੀ ਹੈ ਉਹ ਦਬ ਗਈ ਹੈ ਤੇ ਇਹ ਆਪਰੇਟ ਦੇ ਨਾਲ ਹੀ ਠੀਕ ਹੋਏਗੀ। ਪਰ ਪਰਮਾਤਮਾ ਦੀ ਕਿਰਪਾ ਦੇ ਨਾਲ ਕੋਈ ਮੈਨੂੰ ਗੁਰੂ ਨਾਨਕ ਦਵਾਖਾਨਾ ਦੇ ਬਾਰੇ ਮੈਨੂੰ ਉਹਨਾਂ ਨੇ ਦੱਸਿਆ ਕਿ ਹਾਂਜੀ, ਤੁਸੀਂ ਹੱਲੇ ਆਪਰੇਟ ਕਰਾਉਣ ਤੋਂ ਪਹਿਲਾਂ ਉਹਨਾਂ ਦੇ ਕੋਲ ਜਾਓ। ਔਰ ਇੰਨਾ ਮਤਲਬ ਕਿ ਵਧੀਆ ਰਿਜ਼ਲਟਸ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹੈਗੀ ਆ, ਜਦੋਂ ਮੈਂ ਉੱਥੇ ਪਹੁੰਚੀ ਤੇ ਉਹਨਾਂ ਨੇ ਮੈਨੂੰ ਇੱਕ ਜਸਟ ਦੱਸਿਆ ਕਿ ਕੁਝ ਨਹੀਂ ਹੈ, ਇੱਕ ਰੇਸ਼ਾ ਜੰਮ ਗਈ ਹੈਗੀ ਹੈ, ਗੱਠਾਂ, ਇਸ ਦੀ ਥੋੜੀ ਜਿਹੀ ਮਸਾਜ ਕੀਤੀ ਜਾਏਗੀ ਔਰ ਤੁਹਾਡੀ ਇਹ ਜਿਹੜੀ ਉਂਗਲ ਹੈ ਬਿਲਕੁਲ ਠੀਕ ਹੋ ਜਾਏਗੀ।
ਅੱਛਾ, ਮਤਲਬ ਆਪਰੇਸ਼ਨ ਦੀ ਲੋੜ ਨਹੀਂ ਪਈ?
ਕੋਈ ਆਪਰੇਸ਼ਨ ਦੀ ਲੋੜ ਨਹੀਂ। ਉਹਨਾਂ ਨੇ ਜਸਟ ਇੱਕ ਮਸਾਜ ਹੀ ਇਸ ਨੂੰ ਆਇਲ ਦੇ ਨਾਲ ਮਸਾਜ ਕੀਤੀ। ਔਰ ਪਹਿਲਾਂ ਫਰਸਟ ਡੇ ਔਰ ਸੈਕੰਡ ਡੇ ਤਾਂ ਮੇਰੇ ਜਿਹੜੀ ਤਕਲੀਫ ਸੀਗੀ ਕਾਫੀ ਜ਼ਿਆਦਾ ਵੈਸੇ ਵੱਧ ਗਈ ਸੀ। ਮੈਨੂੰ ਲੱਗਿਆ ਕਿ ਮੈਂ ਕੀ ਪੰਗਾ ਲੈ ਲਿਆ ਹੈਗਾ। ਪਰ ਮੈਂ ਇੱਕ ਵਿਸ਼ਵਾਸ ਦੇ ਨਾਲ, ਅਗਰ ਉਹਨਾਂ ਨੇ 5 ਡੇਜ਼ ਮੈਨੂੰ ਕਿਹਾ ਸੀਗਾ, ਮੈਂ 5 ਦਿਨ ਲਗਾਤਾਰ ਉੱਥੇ ਜਾਂਦੀ ਰਹੀ। ਔਰ ਤੁਸੀਂ ਇਹ ਸੋਚੋ ਕਿ ਚੌਥੇ ਦਿਨ ਮੇਰੀ ਉਂਗਲ ਇਸ ਤਰ੍ਹਾਂ ਜਿਹੜੀ ਟਕ ਟਕ ਹੁੰਦੀ ਸੀਗੀ, ਉਹ ਬਿਲਕੁਲ ਬੰਦ ਹੋ ਗਈ ਔਰ ਮੇਰੀ ਤਕਲੀਫ ਜਿਹੜੀ ਸੀ ਠੀਕ ਹੋ ਗਈ। ਮੈਨੂੰ ਇੰਨੀ ਖੁਸ਼ੀ ਹੋਈ ਕਿ ਤੁਸੀਂ ਦੇਖੋ, ਆਪਰੇਟ ਦੀ ਜਿੱਥੇ ਨੌਬਤ ਨਹੀਂ ਆਈ ਔਰ ਉਂਗਲ ਠੀਕ ਹੈ। ਫਿਰ ਮੈਂ ਇਹਨਾਂ ਦਾ ਇਹ ਫ੍ਰੀ ਕੈਂਪ ਲਗਾਉਂਦੇ ਹੁੰਦੇ ਸੀਗੇ, ਇਹਨਾਂ ਦਾ ਕੈਂਪ ਲਗਵਾਇਆ ਕਿ ਹੋਰਾਂ ਨੂੰ ਵੀ ਮੈਂ ਦੱਸਾਂ ਕਿ ਇਮੀਡੀਏਟਲੀ ਤੁਸੀਂ ਇਸ ਤਰ੍ਹਾਂ ਨਹੀਂ ਹੈ ਕਿ ਜਾ ਕੇ ਇੱਕ ਸਲਾਹ ਲਈ ਹੈ ਔਰ ਆਪਾਂ ਜਾ ਕੇ ਆਪਰੇਟ ਕਰਵਾ ਲਈਏ, ਹੋ ਸਕਦਾ ਉਸ ਦੇ ਰਿਜ਼ਲਟਸ ਬਾਅਦ ਵਿੱਚ ਮਾੜੇ ਹੋਣ।
ਤੇ ਫਿਰ ਅੱਜ ਤੱਕ ਤੁਸੀਂ ਦੇਖੋ 2.5 ਸਾਲ ਹੋ ਗਏ ਹੈਗੇ ਨੇ, ਮੇਰੀ ਉਂਗਲ ਬਿਲਕੁਲ ਠੀਕ ਹੈਗੀ ਹੈ। ਔਰ ਮੈਂ ਹਰ ਕਿਸੇ ਨੂੰ ਇਹੀ ਕਹਿੰਦੀ ਹੈਗੀ ਆ ਕਿ ਤੁਸੀਂ ਜਿਹੜੀਆਂ ਜੜੀ ਬੂਟੀਆਂ ਹੈਗੀਆਂ ਆ, ਜਿਹੜੇ ਪੁਰਾਣੇ ਆਪਣੇ ਆਯੁਰਵੈਦਿਕ ਤਰੀਕਿਆਂ ਦੇ ਨਾਲ ਉਹ ਚੀਜ਼ਾਂ ਆਪਾਂ ਖਾ ਕੇ ਆਪਣੇ ਆਪ ਨੂੰ ਤੰਦਰੁਸਤ ਰੱਖ ਸਕਦੇ ਹਾਂ। ਔਰ ਜਸਟ ਇੱਕ ਮਸਾਜ, ਕਿਉਂਕਿ ਆਪਾਂ ਜਿਹੜਾ ਹੁਣ ਕੰਮ ਕਰਨਾ ਬੰਦ ਕਰ ਦਿੱਤਾ ਹੈਗਾ ਆ, ਆਪਾਂ ਕੰਮ ਕਰੀਏ, ਐਕਸਰਸਾਈਜ਼ਸ ਔਰ ਮਸਾਜ ਦੇ ਨਾਲ ਹੀ ਤੁਸੀਂ ਆਪਣੀ ਬਾਡੀ ਨੂੰ ਠੀਕ ਕਰ ਸਕਦੇ ਹੋ। ਹਰ ਤਰ੍ਹਾਂ ਦੇ ਜਿਹੜੇ ਇੱਥੇ ਉਹ ਇਲਾਜ ਕੀਤਾ ਜਾਂਦਾ ਹੈ, ਚਾਹੇ ਉਹ ਗੋਡਿਆਂ ਦਾ ਇਲਾਜ ਹੈ, ਨੈਕ ਦਾ ਆ ਜਾਂ ਕੋਈ ਵੀ ਹੱਥ ਦਾ ਹੈ। ਤੇ ਤੁਸੀਂ ਜ਼ਰੂਰ ਇੱਕ ਵਾਰ ਵਿਜ਼ਿਟ ਕਰੋ, ਮੇਰੇ ਕਹਿਣ ਦੇ ਉੱਤੇ ਕਰੋ, ਔਰ ਬਾਕੀ ਤਾਂ ਪਰਮਾਤਮਾ ਹੈਗਾ ਅਕਾਲ ਪੁਰਖ, ਉਹ ਆਪਣੇ ਆਪ ਠੀਕ ਕਰੇਗਾ। Thank you.
So uncle special Australia ਤੋਂ ਆਏ ਹੋਏ ਨੇ ਤੇ ਹੁਣ ਜਲੰਧਰ ਤੋਂ ਸਪੈਸ਼ਲ ਲੁਧਿਆਣੇ ਆਏ ਨੇ। ਸੋ ਪੁੱਛਦੇ ਹਾਂ ਇਹਨਾਂ ਨੂੰ ਆਖਿਰ ਤਕਲੀਫ ਕੀ ਸੀ। ਅੰਕਲ, ਕੀ ਤਕਲੀਫ ਸੀ ਤੁਹਾਨੂੰ?
ਤਕਲੀਫ ਇਹੀ ਸੀਗੀ, ਇੱਥੇ ਦਰਦ ਹੁੰਦੀ ਸੀਗੀ ਰਾਤ ਨੂੰ ਬਹੁਤ ਜ਼ਿਆਦਾ, ਕਈ ਵਾਰੀ ਦਿਨ ਨੂੰ ਵੀ, ਰਾਤ ਨੂੰ ਵੀ। ਤੇ ਜਦੋਂ ਵੀ ਬਹੁਤ ਤਕਲੀਫ ਹੁੰਦੀ ਸੀ, ਉੱਠ ਵੀ ਨਹੀਂ ਸੀ ਹੁੰਦਾ। ਜਦੋਂ ਮੈਂ ਮੰਜੇ ਦੇ ਉੱਤੇ, ਜਦੋਂ ਬੈੱਡ ਤੋਂ ਉੱਠਦਾ ਸੀ, ਫਿਰ ਖੜੇ ਹੋ ਕੇ ਵੀ ਬੜੀ ਦੇਰ ਬਾਅਦ ਠੀਕ ਹੁੰਦੀ ਸੀ।
ਅੱਛਾ, ਮਤਲਬ ਦਰਦ ਹੁੰਦੀ ਸੀ ਕਿ ਕੁੜਵਲ ਪੈਂਦਾ ਸੀ?
ਹਾਂਜੀ। ਦਰਦ ਹੁੰਦੀ ਸੀ ਬਹੁਤ ਜ਼ਿਆਦਾ, ਨਾੜਾਂ ਨੂੜਾਂ ਹੀ ਦੁਖਦੀਆਂ ਹੋਣੀਆਂ। ਜਦੋਂ ਵੀ ਇਹਨਾਂ ਦੇ ਕੋਲ ਆਇਆ, ਹੁਣ ਉਸ ਤੋਂ ਬਾਅਦ ਤਕਰੀਬਨ ਠੀਕ ਆ।
ਅੱਛਾ ਜੀ, ਤੇ ਹੁਣ ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਆਉਂਦੇ ਆ?
ਸਾਨੂੰ ਮੇਰਾ ਖਿਆਲ ਪੰਜ ਛੇ ਵਾਰੀ ਆ ਚੁੱਕੇ ਹਾਂ ਅਸੀਂ।
ਤੇ ਇੱਕ ਮੈਂ ਸੁਣਿਆ ਤੁਹਾਡੇ ਸਿਰ ਦੇ ਅੰਦਰ ਵੀ ਦਰਦ ਰਹਿੰਦੀ ਸੀ।
ਹਾਂਜੀ, ਉਹਦਾ ਮਤਲਬ ਠੀਕ ਹੈ ਹੁਣ ਤਕਰੀਬਨ।
ਹਾਂਜੀ।
ਹਾਂਜੀ।
ਤੇ ਤੁਹਾਨੂੰ ਕਿੰਨਾ ਕੁ ਫਰਕ ਲੱਗ ਰਿਹਾ ਨਹੀਂ ਪਹਿਲੇ ਨਾਲੋਂ?
ਬਿਲਕੁਲ ਹੀ ਮੈਨੂੰ ਤਾਂ ਠੀਕ ਲੱਗ ਰਿਹਾ ਜੀ।
ਤੇ ਤੁਸੀਂ ਸਪੈਸ਼ਲ ਇੱਥੇ ਆਏ ਹੋ, ਇੰਨਾ ਸੁਣ ਕੇ ਆਏ ਹੋਵੋਗੇ ਕਿਤੋਂ?
ਹਾਂਜੀ, ਉਹ ਅਸੀਂ ਜਿਹੜੀ ਕਾਰ ਦੇ ਵਿੱਚ ਇੱਥੋਂ ਲੁਧਿਆਣੇ ਤੋਂ ਉੱਥੋਂ ਆਏ ਸੀਗੇ ਦਿੱਲੀ ਤੋਂ, ਉਹਨਾਂ ਨੇ ਸਾਨੂੰ ਦੱਸਿਆ ਸੀ, ਉਹੀ ਸਾਨੂੰ ਇੱਥੇ ਲੈ ਕੇ ਆਏ ਸੀਗੇ।
ਅੱਛਾ।
ਤੇ ਫਿਰ ਉਸ ਤੋਂ ਬਾਅਦ ਅਸੀਂ ਆਪੇ ਹੀ ਆਉਂਦੇ ਰਹੇ ਹਾਂ।
ਤੇ ਹੁਣ ਤੁਸੀਂ ਠੀਕ ਹੋ?
ਤੇ ਮੈਂ ਤਾਂ ਤਕਰੀਬਨ ਮਹਾਰਾਜ ਦੀ ਕਿਰਪਾ ਆ, ਠੀਕ ਹੈ ਜੀ।
ਕੱਲ ਮੈਮ, ਕੀ ਪ੍ਰੋਬਲਮ ਸੀ ਮੈਮ ਤੁਹਾਨੂੰ?
ਮੈਨੂੰ ਮਤਲਬ ਕਾਫੀ ਪ੍ਰੋਬਲਮ ਸੀ, ਮੇਰੇ ਸ਼ੋਲਡਰ 'ਚ ਵੀ ਪੇਨ ਸੀ, ਕਾਫੀ ਇੰਜੈਕਸ਼ਨ ਵੀ ਲੱਗੇ ਡਾਕਟਰ ਜੋਸ਼ੀ ਦੇ ਜਲੰਧਰ, ਹੋਰ ਵੀ ਕਈ ਜਗ੍ਹਾ ਤੋਂ ਲੱਗੇ। ਮੈਨੂੰ ਬਿਲਕੁਲ ਬੈਟਰ ਆ, ਮੈਂ ਸ਼ੋਲਡਰ ਮੇਰਾ ਬਿਲਕੁਲ ਠੀਕ ਹੈ। ਡਿਸਕ ਪ੍ਰੋਬਲਮ ਸੀ, ਮੈਂ 95% ਕਹਿ ਸਕਦੀ ਹਾਂ ਕਿ ਮੇਰੀ ਡਿਸਕ ਪ੍ਰੋਬਲਮ ਵੀ ਠੀਕ ਹੈ।
ਕਿੰਨੇ ਦਿਨ ਤੋਂ ਆ ਰਹੇ ਹੋ ਮੈਮ ਤੁਸੀਂ ਇੱਥੇ?
ਪੰਜ ਛੇ ਵਾਰੀ ਅਸੀਂ ਅਟੈਂਡ ਕੀਤਾ, ਛੇ ਜਾਂ ਸੱਤ ਵਾਰੀ ਮੇਬੀ।
ਮਤਲਬ ਤੁਸੀਂ ਕਿੰਨੀ ਕਿੰਨੀ ਦੂਰੋਂ ਆਏ ਹੋ? ਦੇਖੋ, ਜਲੰਧਰ ਤੋਂ ਆਏ ਹੋ, ਪਤਾ ਕਿਵੇਂ ਲੱਗਿਆ ਤੁਹਾਨੂੰ ਪਹਿਲਾਂ?
ਸਾਨੂੰ ਵੀ ਬਸ ਇਸ ਤਰ੍ਹਾਂ ਹੀ ਕਿਸੇ ਕੋਲੋਂ ਪਤਾ ਚੱਲਿਆ ਤੇ ਅਸੀਂ ਦੇਖਿਆ, ਸੋਚਿਆ ਕਿ ਜਾ ਕੇ ਦੇਖਦੇ ਹਾਂ, ਪਰ ਮੈਂ ਕਾਫੀ ਠੀਕ ਹਾਂ ਇੱਥੇ ਆਉਣ।
ਕਾਫੀ ਫਰਕ ਹੈ।
ਬਹੁਤ।
ਅੱਛਾ, ਕੋਈ ਦਵਾਈ ਤਾਂ ਨਹੀਂ ਖਾ ਰਹੇ ਤੁਸੀਂ, ਸਿਰਫ ਮਸਾਜ ਹੀ ਕਰਾ ਰਹੇ ਹੋ?
ਹਾਂਜੀ, ਪੁਆਇੰਟ ਮਸਾਜ।
ਮਸਾਜ ਕਰਾ ਰਹੇ ਹੋ, ਤੇ ਹੁਣ ਤੁਹਾਡੀ, ਤੁਸੀਂ ਦੱਸਿਆ 95% ਠੀਕ ਹੈ, ਤੁਸੀਂ ਕੀ ਲੱਗਦਾ ਕਿ ਹੋਰ ਵੀ ਪੇਸ਼ੈਂਟਸ ਇੱਥੇ ਆਣੇ ਚਾਹੀਦੇ ਨੇ ਨਾ?
ਹਾਂਜੀ, ਹਾਂਜੀ। ਬਿਲਕੁਲ, ਮੈਂ ਇਹਨਾਂ ਦੇ ਕਾਰਡ ਵੀ ਕਾਫੀ ਦਿੱਤੇ ਨੇ, ਕਿਉਂਕਿ ਜਦ ਮੈਂ ਠੀਕ ਹਾਂ ਤਾਂ ਫਿਰ ਮੈਂ ਆਪਣੇ ਵਿਸ਼ਵਾਸ ਨਾਲ ਕਹਿੰਦੀ ਨਾ ਹੋਰ ਵੀ ਕੋਈ ਠੀਕ ਹੋਏਗਾ।
ਜੀ।
ਤਰ੍ਹਾਂ ਦੇ ਇੱਥੇ ਪੇਸ਼ੈਂਟਸ ਆਉਂਦੇ ਨੇ। ਸੋ ਇੱਕ ਚੀਜ਼ ਧਿਆਨ ਦੇ ਵਿੱਚ ਰੱਖ ਕੇ ਤੁਸੀਂ ਇੱਥੇ ਆਣਾ, ਥੋੜੀ ਜਿਹੀ ਪੇਸ਼ੈਂਸ ਤੁਹਾਨੂੰ ਰੱਖਣੀ ਪੈਣੀ ਹੈ, ਥੋੜੇ ਦਿਨ ਲੱਗਦੇ ਆ ਪ੍ਰੋਬਲਮ ਠੀਕ ਹੋਣ ਨੂੰ। ਤੇ ਚਾਰ ਚੀਜ਼ਾਂ ਦਾ ਜੋ ਇਹਨਾਂ ਨੇ ਦੱਸਿਆ ਇਲਾਜ ਫ੍ਰੀ ਵੀ ਕੀਤਾ ਜਾਂਦਾ। ਸੋ ਤੁਸੀਂ ਆ ਸਕਦੇ ਹੋ, ਆਪਣੀ ਪ੍ਰੋਬਲਮ ਦੇ ਹਿਸਾਬ ਨਾਲ ਤੁਹਾਨੂੰ ਇੱਥੇ treatment ਦਿੱਤਾ ਜਾਏਗਾ। ਐਂਡ ਇੰਨਾ ਹੀ ਨਹੀਂ, ਤੁਹਾਨੂੰ ਇੱਥੇ ਕੈਂਪ ਵੀ ਜਿਹੜੇ ਲਗਵਾਏ ਜਾਂਦੇ ਆ, ਉਹ ਵੀ ਫ੍ਰੀ ਆਫ ਕਾਸਟ ਕੈਂਪ ਲਗਾਏ ਜਾਂਦੇ ਆ, ਉਹਨਾਂ ਦੇ ਵਿੱਚ ਵੀ ਤੁਸੀਂ ਜਾ ਕੇ ਆਪਣਾ treatment ਕਰਾ ਸਕਦੇ ਹੋ। ਸੋ ਤੁਸੀਂ ਵੀ ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ ਗੁਰੂ ਨਾਨਕ ਦਵਾਖਾਨਾ ਤੇ ਹੋਰ ਅਪਡੇਟਸ ਸਾਡੇ ਨਾਲ ਜੁੜੇ ਰਹੋ ਤੇ ਦੇਖਦੇ ਰਹੋ the city headlines. ਮੈਂ ਦਮਨਜੋਤ, ਕੈਮਰਾਮੈਨ ਵਿਪਨ ਬੱਸੀ ਦੇ ਨਾਲ।